ਆਪ ਦੇਖ ਰਹੇ ਹੋ Daily Public Live।
Punjab ਸਰਕਾਰ ਮੁਲਾਜ਼ਮਾਂ ਦੇ ਮਸਲੇ ਹੱਲ ਕਰੇ, ਵਾਹਿਦਪੁਰੀ। 13 ਦਸੰਬਰ ਨੂੰ ਸਿੰਚਾਈ ਵਿਭਾਗ ਦੇ ਕਾਰਜਕਾਰਨੀ ਇੰਜੀਨੀਅਰ ਅੰਮ੍ਰਿਤਸਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। PWD Field and Workshop Worker Union Punjab ਦੇ ਪ੍ਰਧਾਨ ਮੱਖਣ ਸਿੰਘ ਵਾਹਿਦਪੁਰੀ ਸਿੰਘ, ਜਨਰਲ ਸਕੱਤਰ ਫੁੰਮਣ ਸਿੰਘ ਕਾਠਗੜ੍ਹ ਦੀ ਪ੍ਰਧਾਨਗੀ ਹੇਠ ਮੀਟਿੰਗ ਕੀਤੀ ਗਈ, ਜਿਸ ਵਿੱਚ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਕਿ 13 ਦਸੰਬਰ ਨੂੰ ਸਿੰਚਾਈ ਵਿਭਾਗ ਅੰਮ੍ਰਿਤਸਰ ਦੇ ਕਾਰਜਕਾਰੀ ਇੰਜੀਨੀਅਰ ਅਤੇ ਸੁਪਰਡੈਂਟ ਇੰਜੀਨੀਅਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਅੱਜ ਹੈੱਡ ਆਫਿਸ ਦੇ ਵਿੱਚ PWD Field and Workshop Worker Union the state the meeting ਕੀਤੀ ਗਈ। ਇੱਥੇ ਅੱਜ HOD ਸਾਹਿਬ ਨੇ ਵੀ ਸਮਾਂ ਦਿੱਤਾ ਹੋਇਆ, ਉਹ ਮੀਟਿੰਗ ਹੋਏਗੀ। ਜਲ ਸਪਲਾਈ ਐਂਡ ਸੈਨੀਟੇਸ਼ਨ ਦੇ ਵਿੱਚ ਬਹੁਤ ਸਾਰੇ ਮਸਲੇ ਜਿਹੜੇ ਪੈਂਡਿੰਗ ਪਏ ਆ, ਜਿਹੜੀਆਂ ਪਾਵਰਾਂ ਥੱਲੇ ਨਾ ਹੋਣ ਕਰਕੇ, ਸਾਰੀਆਂ ਦੀਆਂ ਸਾਰੀਆਂ ਪਾਵਰਾਂ ਜਿਹੜੀਆਂ HOD ਦੇ ਹੋਣ ਕਰਕੇ ਉਹਨਾਂ ਮਸਲਿਆਂ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਜਿਵੇਂ ਬਹੁਤ ਸਾਰੇ ਕਰਮਚਾਰੀ ਜਿਹੜਿਆਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ, ਮਹਿਕਮੇ ਦੇ ਅੰਦਰ ਕੋਈ ਭਰਤੀ ਨਹੀਂ ਕੀਤੀ ਜਾ ਰਹੀ, ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾ ਰਹੀਆਂ, ਹੋਰ ਬਹੁਤ ਸਾਰੇ ਮਸਲੇ ਇਦਾਂ ਦੇ ਆ। ਇਸੇ ਤਰ੍ਹਾਂ ਸੀਵਰੇਜ ਬੋਰਡ ਦੇ ਅੰਦਰ ਬਹੁਤ ਸਾਰੇ ਮਸਲੇ ਆ, ਇਸੇ ਤਰ੍ਹਾਂ PWD ਦੇ ਅੰਦਰ ਮਸਲੇ, ਕਾਫੀ ਮਸਲੇ ਲਮਕਦੇ ਰਹਿੰਦੇ। ਇਸੇ ਤਰ੍ਹਾਂ ਸੀਵਰੇਜ ਬੋਰਡ ਦੇ ਅੰਦਰ ਅਸੀਂ ਫੈਸਲਾ ਕਰ ਦਿੱਤਾ ਵੀ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ 18 ਤਰੀਕ ਨੂੰ ਜੇ ਸੀਵਰੇਜ ਬੋਰਡ ਵਾਲਿਆਂ ਨੇ ਮਸਲੇ ਹੱਲ ਨਾ ਕੀਤੇ ਤਾਂ ਉੱਥੇ ਧਰਨਾ ਲਾਵਾਂਗੇ। ਔਰ ਜੇ HOD ਨੇ ਅੱਜ ਮੀਟਿੰਗ ਦੇ ਵਿੱਚ ਫੈਸਲੇ ਨਾ ਕੀਤੇ, ਔਰ ਉਹ ਫੈਸਲੇ ਜਿਹੜੇ ਆ ਮੁਲਾਜ਼ਮਾਂ ਦੇ ਹਿੱਤ ਦੇ ਨੇ, ਸਰਕਾਰ ਵੱਲੋਂ ਪਹਿਲਾਂ ਹੀ ਲਾਗੂ ਨੇ, ਜੇ ਉਹ ਫੈਸਲੇ ਅੱਜ ਨਾ ਕੀਤੇ ਤਾਂ ਫੈਸਲਾ ਕਰਾਂਗੇ, ਬਹੁਤ ਜਲਦੀ ਜਿਹੜਾ HOD ਦੇ ਵੀ ਇੱਥੇ ਧਰਨਾ ਲਾਵਾਂਗੇ। ਤਾਂ ਇਸ ਸਮੇਂ ਤੋਂ ਜਲ ਸਰੋਤ ਦੇ ਵਿੱਚ ਵਿਭਾਗ ਦੇ ਅੰਦਰ ਜਿਹੜੇ IAS ਅਧਿਕਾਰੀ ਕ੍ਰਿਸ਼ਨ ਕੁਮਾਰ ਜੀ ਨੇ, ਉਹਨਾਂ ਨੇ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਕੱਟ ਦਿੱਤੀਆਂ ਨੇ, ਕਰਮਚਾਰੀ ਲੱਗੇ ਹੋਏ ਨੇ, ਪੋਸਟਾਂ ਕੱਟ ਦਿੱਤੀਆਂ, ਆਰਜੀ ਪੋਸਟਾਂ ਦੇ ਕੇ, ਆਰਜੀ ਪੋਸਟਾਂ ਦੀ ਸੈਂਕਸ਼ਨ ਦੇ ਕੇ ਜਿਹੜਾ ਆ ਉਹ ਮਤਲਬ ਉਹਨਾਂ ਨੂੰ ਤਨਖਾਹ ਦਿੱਤੀ ਜਾ ਰਹੀ ਹੈ। ਬਹੁਤ ਜਲਦੀ ਅਸੀਂ ਫੈਸਲਾ ਕਰਿਆ ਵੀ ਕ੍ਰਿਸ਼ਨ ਕੁਮਾਰ ਦੇ ਖਿਲਾਫ ਵੀ ਜਿਹੜਾ ਆ ਇੱਥੇ ਵੱਡੀ ਰੈਲੀ ਤੇ ਧਰਨਾ ਕਰਾਂਗੇ, ਜੇ ਉਹਨਾਂ ਨੇ ਇੱਦਾਂ ਪੋਸਟਾਂ ਕੱਟਣ ਦੀ ਜਿਹੜੀ ਆ ਰਵਾਇਤ ਜਾਰੀ ਰੱਖੀ ਔਰ ਪੋਸਟਾਂ ਨੂੰ ਬਹਾਲ ਨਾ ਕੀਤਾ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਖਿਲਾਫ ਵੀ ਵੱਡਾ ਪ੍ਰਦਰਸ਼ਨ ਕਰਾਂਗੇ।